ਸਾਰੇ ਬੋਲੋ ਬਾਬਾ ਵਿਸ਼ਵਕਰਮਾ ਜੀ ਕੀ, ਬਾਬਾ ਵਿਸ਼ਵਕਰਮਾ ਜੀ ਕੀ।
ਸਰ, ਕੀ ਨਾਮ ਆ? ਤਾਂ ਅੱਜ ਜਿਹੜਾ ਕਿ ਤੁਹਾਡੇ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ, ਠੇਕੇਦਾਰਾਂ ਨੂੰ ਵੀ ਸੰਬੋਧਿਤ ਕੀਤਾ ਗਿਆ, ਤਾਂ ਕੰਪਨੀ ਦੇ ਬਾਰੇ ਵੀ ਅ, ਉਹਨਾਂ ਦੇ ਪ੍ਰੋਡਕਟ ਤੇ ਵੀ ਡਿਸਕਸ ਕੀਤੀ ਗਈ, ਕਿਸ ਤਰੀਕੇ ਨਾਲ ਪ੍ਰੋ- ਇਹ?
ਮੈਂ ਰਜਨੀਸ਼ ਸ਼ਰਮਾ, ਅ, ਮੈਂ ਡਿਪਟੀ ਜਨਰਲ ਮੈਨੇਜਰ ਹਾਂ ਸ਼੍ਰੀ ਸਿਮਟ ਲਿਮਟਿਡ ਕੰਪਨੀ 'ਚ। ਤੇ ਅਸੀਂ ਨਾ ਇੱਧਰ ਇਹ ਪ੍ਰੋਗਰਾਮ, ਅਸੀਂ ਠੇਕੇਦਾਰਾਂ ਵਾਸਤੇ ਇਹ ਪ੍ਰੋਗਰਾਮ ਇੱਦਾਂ ਦੇ ਆਰਗੇਨਾਈਜ਼ ਕਰਦੇ ਹਾਂ। ਇਹਦਾ ਮੇਨ ਮਕਸਦ ਇੱਕੋ ਹੀ ਹੈ ਅ, ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਦਾ, ਕਿ ਅਸੀਂ ਆਪਣੇ ਪ੍ਰੋਡਕਟਸ ਬਾਰੇ, ਜਿਹੜੇ ਸਾਡੀ ਸੀਮੈਂਟ ਕੰਪਨੀ ਦੇ ਪ੍ਰੋਡਕਟਸ ਹੈ, ਜਿਵੇਂ ਰੂਫ ਔਨ ਹੈ, ਮੈਗਨਾ ਹੈ, ਉਹਦੇ ਬਾਰੇ ਅਸੀਂ ਇਹਨਾਂ ਨੂੰ ਉਹਦੀਆਂ ਵਿਸ਼ੇਸ਼ਤਾਵਾਂ ਦੱਸਦੇ ਹਾਂ। ਔਰ ਉਹ ਦੱਸਣ ਦਾ ਪਰਪਸ ਇਹੀ ਹੈ ਕਿ ਕੱਲ੍ਹ ਨੂੰ ਜਿਹੜੀ ਜਿਹੜੇ ਕੰਜ਼ਿਊਮਰ ਕੋਲ, ਕਸਟਮਰ ਕੋਲ ਸੀਮੈਂਟ ਜਾਂਦਾ ਹੈ, ਅਗਰ ਠੇਕੇਦਾਰਾਂ ਨੂੰ ਸਾਡੀ ਵਿਸ਼ੇਸ਼ਤਾਵਾਂ, ਸੀਮੈਂਟ ਕੰਪਨੀ ਦੇ ਪ੍ਰੋਡਕਟਸ ਦੀ ਵਿਸ਼ੇਸ਼ਤਾਵਾਂ ਪਤਾ ਹੋਣਗੀਆਂ, ਤਾਂ ਉਹ ਅੱਗੇ ਜਾ ਕੇ ਮਕਾਨ ਮਾਲਕਾਂ ਨੂੰ ਦੱਸਣਗੇ ਵੀ ਇਹ ਸੀਮੈਂਟ ਕਿਉਂ ਇਸਤੇਮਾਲ ਕਰਨਾ ਹੈ, ਇਹਦੀ ਕੀ ਵਿਸ਼ੇਸ਼ਤਾ ਹੈ, ਔਰ ਇਹਦੇ ਉਹਨਾਂ ਦੇ ਘ- ਮਕਾਨ ਜਿਹੜਾ ਉਹ ਡ੍ਰੀਮ ਹਾਊਸ ਬਣਾ ਰਹੇ ਹੈ, ਜਿਹੜਾ ਕਿ ਬੜੀ ਮੁਸ਼ਕਲ ਨਾਲ ਘਰ ਬਣਦਾ ਇੱਕ ਵਾਰੀ ਜ਼ਿੰਦਗੀ 'ਚ, ਉਹ ਘਰ ਅੱਛੇ ਤਰੀਕੇ ਨਾਲ ਬਣੇ ਔਰ ਅੱਛੇ ਸੀਮੈਂਟ ਅ, ਨੂੰ ਲਗਾ ਕੇ ਤੇ ਅੱਛਾ ਬਿਲਡਿੰਗ ਮਟੀਰੀਅਲ ਪ੍ਰੋਡਕਟਸ ਹੋਰ, ਜਿਵੇਂ ਇਹਦੇ ਨਾਲ ਨਾਲ ਅਸੀਂ ਇਹ ਵੀ ਦੱਸਦੇ ਹਾਂ ਵੀ ਕਿਵੇਂ ਦੀ ਬਜਰੀ ਲੈਣੀ ਚਾਹੀਦੀ ਹੈ, ਰੇਤਾ ਕਿਵੇਂ ਦੀ ਹੋਣੀ ਚਾਹੀਦੀ ਹੈ ਔਰ ਕਿਵੇਂ ਦੀ ਇੱਕ, ਅ, ਮਤਲਬ ਕੰਸਟਰਕਸ਼ਨ ਪ੍ਰੈਕਟਿਸਿਸ ਵਿੱਚ ਕੀ ਕੀ ਕਰਨਾ ਚਾਹੀਦਾ ਤਾਂ ਕਿ ਕੋਈ ਖਾਮੀਆਂ ਨਾ ਰਹਿ ਜਾਣ। ਸੋ ਇਹ ਪ੍ਰੋਗਰਾਮ ਤਾਂ ਆਰਗੇਨਾਈਜ਼।
ਸਰ, ਇਹ ਕੀ ਡਿਫਰੈਂਟ ਕੀ ਹੈ ਬਾਕੀ ਸੀਮਿੰਟ ਤੋਂ ਇਲਾਵਾ? ਤੁਹਾਡੀ ਕੰਪਨੀ ਦੇ ਸੀਮਿੰਟ ਦੇ ਵਿੱਚ ਕੀ ਡਿਫਰੈਂਟ ਕੀ ਹੈ ਤਾਂ ਆਮ ਪਬਲਿਕ ਨੂੰ ਇਹਦਾ ਕੀ ਫਾਇਦਾ ਹੋਊਗਾ?
ਦੇਖੋ, ਰੂਫ ਔਨ ਔਰ ਮੈਗਨਾ ਸਾਡੇ ਜਿਹੜੇ ਦੋ ਪ੍ਰੋਡਕਟ ਹੈ, ਇਹਦੇ ਵਿੱਚ ਅ, ਖਾਸੀਅਤ ਇਹੀ ਹੈ ਕਿ ਇਹਦੀ ਇੱਕ ਤਾਂ ਵਨ ਡੇ ਸਟਰੈਂਥ ਬਹੁਤ ਜ਼ਿਆਦਾ ਹੈ, ਅੱਛੀ ਸਟਰੈਂਥ ਹੈ ਔਰ ਦੂਸਰੀ ਚੀਜ਼ ਹੈ ਕਿ ਇਹਨੂੰ ਲਗਾ ਕੇ ਕਮ ਸੇ ਕਮ ਸੀਪੇਜ ਔਰ ਉਹ ਪ੍ਰੋਬਲਮਸ ਤੋਂ ਨਿਜਾਤ ਪਾਉਂਦੇ ਹੈ ਮਕਾਨ ਮਾਲਕ ਜਿਹੜੇ ਯੂਜ਼ ਕਰਨਗੇ ਇਹਨੂੰ। ਔਰ ਇਹ ਖਾਸ ਪ੍ਰੋਡਕਟ ਹੈਗੇ ਆ ਸਾਡੀ ਕੰਪਨੀ ਦੇ, ਪ੍ਰੀਮੀਅਮ ਪ੍ਰੋਡਕਟ ਹੈ, ਜਿਹਨੂੰ ਇਸਤੇਮਾਲ ਕਰਕੇ ਜਿੰਨੇ ਵੀ ਕਸਟਮਰ ਹੈ ਉਹ ਬਹੁਤ ਖੁਸ਼ ਹੈ ਅੱਜ ਦਿਨ ਤੱਕ ਜਿਨ੍ਹਾਂ ਨੇ ਯੂਜ਼ ਕੀਤਾ।
ਕਿੰਨੇ ਕੁ- ਕਿੰਨਾ ਡਾਟਾ ਹੈ, ਸੈਟੀਸਫਾਈਡ ਕਸਟਮਰ ਕਿੰਨੇ ਕੁ ਨੇ ਤੁਹਾਡੇ?
ਸਾਡੇ ਸੈਟੀਸਫਾਈਡ ਕਸਟਮਰ ਕਰੀਬਨ ਕਰੀਬਨ, ਅਗਰ ਮੈਂ ਵੈਸੇ ਆਪਣੇ ਪੰਜਾਬ ਦੀ ਗੱਲ ਕਰਾਂ ਤਾਂ ਇੱਕ ਲੱਖ ਤੋਂ ਉੱਤੇ, ਇੱਕ ਲੱਖ ਪਲੱਸ ਤੋਂ ਉੱਤੇ ਸਾਡਾ ਕਸਟਮਰ ਸੈਟੀਸਫਾਈਡ ਕਸਟਮਰ ਹੈਗਾ ਰੂਫ ਔਨ ਮੈਗਨਾ।
ਇਹ ਤਾਂ ਡੋਮੈਸਟਿਕ ਦੇ ਵਿੱਚ ਹੋ ਗਿਆ ਨਾ, ਕਮਰਸ਼ੀਅਲ ਦੇ ਵਿੱਚ ਤੁਹਾਡਾ ਕੀ ਸਟਰੈਂਥ ਹੈ, ਉੱਥੇ ਕਿਸ ਲੈਵਲ ਤੇ ਹੈ?
ਹਾਂਜੀ, ਕਮਰਸ਼ੀਅਲ ਵਿੱਚ ਸਾਡੀ ਦੂਸਰੇ ਨਾਨ ਟ੍ਰੇਡ 'ਚ ਸੀਮਿੰਟ ਜਾਂਦਾ ਹੈ ਕਮਰਸ਼ੀਅਲ ਦਾ, ਤੇ ਉਹਦੇ ਵਿੱਚ ਇਹ ਹੁੰਦਾ ਕਿ ਅਸੀਂ ਬੜੀ ਬੜੀ ਕੰਪਨੀਆਂ ਸਾਨੂੰ ਅਪਰੋਚ ਕਰਦੀਆਂ ਔਰ ਕਿਉਂਕਿ ਸਾਡੀ ਅੱਛੀ ਕੁਆਲਿਟੀ ਹੈ, ਅਸੀਂ ਵੱਡੇ ਵੱਡੇ ਪ੍ਰੋਜੈਕਟਾਂ ਵਿੱਚ, ਸਰਕਾਰ ਦੇ ਕਈ ਅੱਛੇ ਪ੍ਰੋਜੈਕਟਸ ਹੈ, ਪ੍ਰਾਈਵੇਟ ਕੰਪਨੀਆਂ ਦੇ ਜਿਵੇਂ ਡੀ ਐਲ ਐਫ ਹੈ ਜਾਂ ਕੋਈ ਹੈ, ਉਹ ਸਾਰੇ ਸਾਡੇ ਤੋਂ ਸੀਮਿੰਟ ਪਰਚੇਜ਼ ਕਰਦੇ ਆ ਕਿਉਂਕਿ ਸਾਡੀ ਜਿਹੜੀ ਸਟਰੈਂਥ ਹੈ ਉਹ ਹੋਰ ਸੀਮਿੰਟਾਂ ਨਾਲੋਂ ਬਹੁਤ ਅੱਛੀ ਸਟਰੈਂਥ।
ਤੁਸੀਂ ਗੱਲ ਕੀਤੀ ਭਾਰਤ ਮਾਲਾ ਦੀ ਤੇ ਚੰਡੀਗੜ੍ਹ ਏਅਰਪੋਰਟ ਦੀ, ਉਹਦੇ ਵਿੱਚ ਹੈ ਤੇ ਉਹਦੇ ਵਿੱਚ ਕਿਸ ਲੈਵਲ ਤੇ ਹੈ ਆਪਣਾ?
ਹਾਂਜੀ ਹਾਂਜੀ, ਸਾਡਾ ਪ੍ਰੋਡਕਟ ਲੱਗਦਾ ਹੀ ਰਹਿੰਦਾ ਜੀ, ਜਿੰਨੀ ਅਸੀਂ ਸਪਲਾਈ ਕਰ ਪਾਉਂਦੇ ਹਾਂ ਸਾਡਾ ਪ੍ਰੋਡਕਟ ਉੱਥੇ ਜਾਂਦਾ ਹੀ ਜਾਂਦਾ ਹੈ, ਮਤਲਬ ਨਾਨ ਟ੍ਰੇਡ ਵਿੱਚ ਸਾਡੇ ਇਹ ਪ੍ਰੋਡਕਟ ਜਾਂਦੇ ਹੈ।
मैं जवाब देता हूँ आपको।
ਕੁਛ।
जैसे आपने पूछा कि कमर्शियल में हमारा क्या रोल है, आज के डेट में अगर डाटा के हिसाब से देखा जाए तो पूरे पंजाब में नॉन ट्रेड, जिसको कमर्शियल आप कह रहे हो, नॉन ट्रेड सेगमेंट बोला जाता है, उसमें हम एक नंबर पे हैं डाटा के हिसाब से।
ਓਕੇ।
तो जो भी गवर्नमेंट का भी कोई प्रोजेक्ट चल रहा है, उसमें हमारी पूरी भागीदारी है। एक नंबर पे आज के डेट में अगर नॉन ट्रेड सेगमेंट में देखा जाए तो पूरे पंजाब में हम एक नंबर पे हैं नॉन ट्रेड में।
सर, आप ठेके ठेकेदार को आप अवेयर कर रहे हो, पब्लिक को अवेयर करने के लिए आपकी कोई टीम है
ਆਮ ਪਬਲਿਕ ਨੂੰ
पब्लिक को अवेयर करने के लिए हमारा जो एडवर्टाइजिंग एडवर्टाइजिंग कैंपेन चल रहा है, जो टीवी में आता रहता है, वो सीजन वाइज आता है कि तीन महीने का हमारा एक ट्रैक है, उस ट्रैक को ख़त्म करने के बाद उसके बाद हमारा प्रिंट मीडिया है, न्यूज़पेपर के फ्रंट पेज पे हमारा आता है।
जो direct customer है?
अभी आपको बताना चाहूँगा मैं कि हमारा एक एटा में फैक्ट्री लॉन्च हुई है, जिसमें वहाँ माननीय जो मुख्यमंत्री जी थे, योगी जी, वहाँ पे गए थे और उन्होंने उसका उद्घाटन किया। तो मतलब हर तरीके से हम अपने कैंपेन को रन कर रहे हैं, जिससे हमारी क्या कहते हैं क्वालिटी और प्लस हमारा जो कैंपेन हो सके वो बढ़ सके।
ਸੋਸ਼ਲੀ ਸੋਸ਼ਲੀ ਕੰਪਨੀ ਕਿਸ ਲੈਵਲ ਤੇ ਹੈ, ਸੋਸ਼ਲ ਐਕਟੀਵਿਟੀ?
सर, अगर सोशल एक्टिविटीज़ में देखा जाए तो जैसे ब्यावर में हमारी मेन फैक्ट्री है, वहाँ पे हम हॉस्पिटल रन कर रहे हैं, बच्चों की पढ़ाई के लिए स्कूल रन कर रहे हैं, तो कई सारी ऐसी सोशल एक्टिविटीज़ करते हैं।
ਸਰ, ਹੁਣ ਪੰਜਾਬ ਦੇ ਵਿੱਚ ਵੀ ਤੁਸੀਂ ਆਪਣਾ ਪ- ਅਹ ਕਹਿ ਲਓ ਕਿ ਪ੍ਰੋਡਕਟ ਨੂੰ ਲੈ ਕੇ ਆਏ ਆ, ਤਾਂ ਇੱਥੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੇ ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਲਈ?
सर, सबसे बड़ी बात है कि जो आज ये समारोह आयोजित हो रहा है, वो आयोजित हो रहा है जितने भी हमारे ठेकेदार भाई यहाँ पे आए हुए हैं, उनको सम्मानित करने के लिए। कोई गिफ्ट डिस्ट्रीब्यूशन का ये प्रोग्राम नहीं है। उन्होंने जो हमारा दो मेन प्रोडक्ट मैग्ना और रूफॉन को जो बुलंदियों पे पहुंचाया है, इनके सहयोग के बिना वो पॉसिबल नहीं था और इसीलिए आज ये समारोह आयोजित किया जा रहा है कि हम अपने ठेकेदार भाइयों को सम्मानित कर सकें।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਵਦੱਤਰ ਜਿੰਦਲ ਹੈ ਜੀ।
ਹਾਂਜੀ।
ਆਪਾਂ ਸ਼੍ਰੀ ਸਿਮਟ ਦੇ ਸੇਲ ਪ੍ਰਮੋਟਰ ਹੈ, ਜਲੰਧਰ ਕਪੂਰਥਲਾ ਡਿਸਟ੍ਰਿਕਟ ਦੇ ਜੀ।
ਹਾਂਜੀ।
ਬਹੁਤ ਡਿਸਟ੍ਰਿਕਟ ਸ਼੍ਰੀ ਸਿਮਟ ਸਾਰਾ ਆਪਣਾ
ਸਰ, ਜਿਹੜਾ ਅੱਜ ਦਾ ਤੁਸੀਂ ਪ੍ਰੋਗਰਾਮ ਕਹਿ ਲਓ ਕਿ ਰੱਖਿਆ ਵਾ, ਤਾਂ ਠੇਕੇਦਾਰਾਂ ਨੂੰ ਵੀ ਸੰਬੋਧਿਤ ਕੀਤਾ ਵਾ, ਤਾਂ ਕੰਪਨੀ ਦੀ ਪਾਲਿਸੀ ਵੀ ਦੱਸਿਆ, ਤਾਂ ਆਪਣੇ ਪ੍ਰੋਡਕਟ ਬਾਰੇ ਵੀ ਜਾਣੂ ਕਰਵਾਇਆ ਵਾ। ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਕਹਿ ਲਓ ਕਿ ਇਹ ਜਿਹੜਾ ਕਿ ਆਪਣਾ ਇਹ ਸੀਮੈਂਟ ਦੀ ਜਿਹੜੀ ਕਿ ਮਾਰਕੀਟਿੰਗ ਕੀਤੀ ਜਾਊਗੀ?
ਸਿਰ ਅੱਜ ਦਾ ਪ੍ਰੋਗਰਾਮ ਸ਼੍ਰੀ ਵਿਸ਼ਵਕਰਮਾ ਮਹਾਸੰਮੇਲਨ ਕਰ ਰਹੇ ਹਾਂ। ਇਹ 'ਚ ਅਸੀਂ ਕੰਟਰੈਕਟਰ ਭਾਈਆਂ ਨੂੰ, ਠੇਕੇਦਾਰ ਭਾਈਆਂ, ਜਿੰਨੇ ਸਾਡੇ ਨਾਲ ਮਿਹਨਤ ਦਾ ਸਾਡਾ ਕਾਰੋਬਾਰ, ਉਹਨਾਂ ਨੂੰ ਅਸੀਂ ਗਿਫਟ ਦੇ ਰਹੇ ਹਾਂ। ਉਹ ਲੱਕੀ ਕੂਪਨ ਥਰੂ ਦੇ ਰਹੇ ਹਾਂ। ਕਿਸੇ ਦਾ ਕੋਈ ਵੀ ਗਿਫਟ, ਕਹਿੰਦੇ ਏਸੀ ਨਿਕਲ ਸਕਦਾ, ਕਿਸੇ ਕੂਲਰ, ਕਿਸੇ ਦਾ ਖੁੱਲ੍ਹਾ ਗੈਸ ਚੁੱਲ੍ਹਾ, ਬੜੇ ਗਿਫਟ ਰੱਖੇ ਗਏ ਆ। ਇਹਨਾਂ ਨੂੰ ਸਾਰਾ ਅਸੀਂ ਗਿਫਟ ਦੇਣੇ ਜਾ ਰਹੇ ਹਾਂ। ਸਾਡੇ ਅੱਜ ਦਾ ਫੰਕਸ਼ਨ।
ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਕੰਪਨੀ ਦੀ ਕੀ ਪਾਲਿਸੀ ਰਹੂਗੀ, ਤਾਂ ਕਿਸ ਤਰੀਕੇ ਨਾਲ ਕਹਿ ਲਓ ਕਿ
ਕੰਪਨੀ ਪਾਲਿਸੀ ਵਾਲੇ ਟਾਈਮ 'ਚ ਸੀਮੈਂਟ ਇੰਡਸਟਰੀ 'ਚ ਐਸੀ ਚੀਜ਼ ਨਹੀਂ ਜਿਹੜੀ ਸੀਮੈਂਟ ਸਾਡੀ ਸ਼੍ਰੀ ਸਿਮਟ ਕੰਪਨੀ ਨਾ ਹੋਵੇ। ਚਾਹੇ ਠੇਕੇਦਾਰ ਭਰਾਵਾਂ ਲਈ, ਚਾਹੇ ਆਰਕੀਟੈਕਟ ਲਈ, ਚਾਹੇ ਡੀਲਰ ਲਈ, ਰਿਟੇਲਰ ਲਈ, ਹਰ ਜਗ੍ਹਾ ਕੰਪਨੀ ਸਾਡੀ ਪਹੁੰਚਦੀ ਹੈ। ਹਰ ਇੱਕ ਕੰਪਨੀ ਟੈਕਨੀਕਲ ਟੀਮ ਬਹੁਤ ਸਟਰੋਂਗ ਆ। ਹਰ ਸਾਈਡ 'ਤੇ ਸਾਡੀ ਟੈਕਨੀਕਲ ਟੀਮ ਪਹੁੰਚਦੀ ਆ। ਉਹਨਾਂ ਨੂੰ ਆਪਸ ਵਿੱਚ ਕੰਪੈਰੀਜ਼ਨ ਦੂਜੇ ਸੀਮੈਂਟ ਕਰਾਉਂਦੀ। ਸਾਡੇ ਇਸ ਤਰ੍ਹਾਂ ਸਾਰੇ ਸੀਮੈਂਟ ਬੈਟਰ ਆਉਂਦਾ।
ਕੀ ਡਿਫਰੈਂਟ ਕੀ ਆ ਬਾਕੀ ਕੰਪਨੀਆਂ ਦੇ ਨਾਲੋਂ ਤੁਹਾਡੀ ਕੰਪਨੀ ਦੇ ਸੀਮਿੰਟ ਦੇ ਵਿੱਚ?
ਸਾਡੇ ਸਟਰੈਂਥ ਬੈਟਰ ਆ। ਸਾਡਾ ਰੂਫਨ ਸੀਮੈਂਟ ਸਾਡਾ ਸਭ ਤੋਂ ਬੈਟਰ ਸੀਮੈਂਟ, ਦੀ ਸਟਰੈਂਥ ਸਭ ਤੋਂ ਬੈਟਰ ਆ ਰਹੀ ਹੈ। ਜਿੰਨੇ ਵੀ ਆਰਐਮਸੀ ਪਲਾਂਟ ਹੈ, ਜਿੰਨੇ ਵੀ ਕਮਰਸ਼ੀਅਲ ਪ੍ਰੋਜੈਕਟ ਚੱਲਦੇ ਆ, ਸਭ ਤੇ ਸ਼੍ਰੀ ਸੀਮੈਂਟ ਚੱਲਦਾ। ਈਵਨ ਦਿਵਿਆ ਜੋਤੀ ਜਾਗਰਣ ਸੰਸਥਾ ਨੂਰ ਮਹਿਲ, ਉੱਥੇ ਵੀ ਸ਼੍ਰੀ ਸੀਮੈਂਟ ਲੱਗਦਾ। ਡੇਰਾ ਸਵਾਮੀ ਸਤਸੰਗ ਬਿਆਸ, ਉਹ ਵੀ ਸੀਮੈਂਟ ਸ਼੍ਰੀ ਸੀਮੈਂਟ ਲਗਾਉਂਦੇ ਆ। ਸਾਰੇ ਸੀਮੈਂਟ ਟੈਸਟ ਕਰਦੇ ਹੋ ਤਾਂ ਲਗਾਉਂਦੇ ਆ। ਸਾਡੇ ਸਟਰੈਂਥ ਬੈਟਰ ਹੋਣ ਕਰਕੇ ਉਹ ਲਗਾਉਂਦੇ ਆ।
ਮਤਲਬ ਕਿ ਆਮ ਸੀਮਿੰਟ ਦੇ ਨਾਲ ਤਾਂ ਤੁਹਾਡੀ ਕੰਪਨੀ ਦੇ ਸੀਮਿੰਟ ਦੇ ਨਾਲ ਟਾਈਮ ਟਾਈਮ ਕਿੰਨਾ ਕੁ, ਮਤਲਬ ਕਿ ਕਹਿ ਲਓ ਕਿ ਕਹਿ ਲਓ ਨਾ ਕਈ ਪੰਜਾਹ ਸਾਲ ਦੀ ਦਿੰਦੇ ਤਾਂ ਕਿ ਕੋਈ ਸੱਤਰ ਸਾਲ ਤੱਕ।
ਸਟਰੈਂਥ
नहीं ਸਰ, ਦੇਖੋ ਇਸ ਤਰ੍ਹਾਂ
ਇਸ ਤਰ੍ਹਾਂ ਨੰਬਰ ਯੀਅਰਸ ਦੀ ਨਹੀਂ ਹੁੰਦੀ, ਇੱਦਾਂ ਨਹੀਂ ਹੁੰਦੀ ਸੀਮੈਂਟ ਦੀ ਸਟਰੈਂਥ। ਸੀਮੈਂਟ ਦੀ ਸਟਰੈਂਥ ਕੰਪੈਰੀਜ਼ਨ ਦੂਸਰਾ ਕਰਦੇ ਕਿ ਨੰਬਰ ਕਿੰਨੇ ਦੀ ਸਟਰੈਂਥ ਆ, ਕਿਵੇਂ ਉਹ ਦੇਖਦੇ ਆ।
ਸੱਤਰ ਤੋਂ ਅੱਸੀ ਸਾਲ ਫਿਰ ਵੀ ਹੁੰਦੀ ਹੈ।
ਉਹ ਤਾਂ ਫਿਰ ਉਹਦੀ ਹੋਏਗੀ ਨਾ ਕਿ ਉੱਥੇ ਦਾ ਅ, ਅ, ਮਾਹੌਲ ਕਿੱਦਾਂ ਦਾ, ਜ਼ਮੀਨ ਕਿੱਦਾਂ ਦੀ ਆ, ਪਾਣੀ ਕਿੱਦਾਂ ਦਾ, ਉਸ ਚੀਜ਼ ਨੂੰ ਦੇਖਦੇ।
ਆ ਉਹ ਤਾਂ ਹੈ ਜੀ, ਪਾਣੀ ਦੀ ਜਿਹੜਾ ਪਾਣੀ ਪੀ ਸਕਦੇ ਆਪਾਂ ਸੀਮੈਂਟ ਉਹੀ ਯੂਜ਼ ਕਰਨਾ ਚਾਹੀਦਾ।
ਠੀਕ।
सर, अगर क्वालिटी में जो कहते हैं ना कि कंपटीशन में सबसे बढ़िया अव्वल दर्जे की क्वालिटी हम दे रहे हैं आज के डेट में, चाहे वो मैग्ना हो, चाहे वो रूफान हो।
ਕਸਟਮਰ ਨੂੰ ਅਸੀਂ।
और आपको ये भी बताना चाहूँगा कि अभी तो हमारा न्यूली लॉन्च प्रोडक्ट है दोनों, ज़्यादा पुराने ब्रांड नहीं है, लेकिन जितने भी बाहर पुराने ब्रांड्स थे बाकी कंपनियों के, उनको हमने बहुत पीछे छोड़ दिया ड्यू टू जो हमारे जो ठेकेदार भाई हैं, आर्किटेक्ट लोग हैं, उनके सहयोग से हम आगे बढ़ पाए।
ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਜਿਹੜੇ ਕਿ ਕੰਪਨੀ ਆਹੋ ਜਾਂ ਜਾਂ
आने वाला टाइम रूफान और मैग्ना का है सर। सीमेंट में अगर प्रीमियम क्वालिटी में देखा जाए तो रूफोन और मैग्ना ओनली।
पिछले पिछले साल से हमारी जो सेल ही आप देख लो तो हम रूफॉन और मैग्ना की सेल हमारी दो सौ परसेंट के करीब इंक्रीज हो रही है, क्योंकि प्रोडक्ट अच्छा है, क्वालिटी अच्छी है। ਜਿਹੜਾ ਕਸਟਮਰ ਹੈ ਉਹ ਵੀ ਪ੍ਰੈਫਰ ਕਰਦਾ ਔਰ ਸਾਡੀ ਟੀਮ ਜਾ ਕੇ ਜਿਵੇਂ ਕਸਟਮਰ ਨੂੰ ਅਸੀਂ ਸਮਝਾਉਂਦੇ ਹਾਂ, ਮੀਟਿੰਗਾਂ ਵੀ ਕਰ ਰਹੇ ਹਾਂ ਕਸਟਮਰਸ ਨਾਲ, ਉਹਨਾਂ ਨੂੰ ਵੀ ਦੱਸਦੇ ਹਾਂ ਵੀ ਸਾਡੀ ਕੁਆਲਿਟੀ 'ਚ ਕੀ ਅੰਤਰ ਹੈ, ਤੋ ਇਦਾਂ ਕਸਟਮਰ ਨੂੰ ਵੀ ਪਤਾ ਲੱਗਦਾ ਤੇ ਉਹ ਸੀਮੈਂਟ ਦਾ ਇਸਤੇਮਾਲ ਕਰਦਾ।
सर, ये हमारी टीम है, ये हमारे सेल्स जितने भी ऑफिसर हैं, टेक्निकल ऑफिसर हैं, ये हमारे जि, जितने भी ठेकेदार भाइयों की साइटें चल रही है, आज भी अगर कोई भी साइट चल रही है तो ये प्रॉपर विजिट्स करते हैं।
ਇਹੀ ਚੀਜ਼ ਪੁੱਛਣੀ।
और सिर्फ हमारा काम सीमेंट बेचना नहीं है। जब वो लगता है साइट पे जाके तो कई प्रॉब्लम्स और क्रिएट होती है, उसको दूर करने के लिए इनकी पूरी एफर्ट्स होते हैं।
ਕਹਿਣ ਦਾ ਮਤਲਬ ਕਿ ਤੁਹਾਡੀ ਕੰਪਨੀ ਕਹਿ ਲਓ ਕਿ ਲੋਕਾਂ ਦੇ ਨਾਲ ਇੱਕ ਪਰਿਵਾਰਿਕ ਰਿਸ਼ਤਾ ਕਾਇਮ ਕਰਨਾ ਚਾਹੁੰਦੀ ਹੈ।
मतलब हमारी कंपनी का सर ये
ਕਿਉਂਕਿ ਕੰਪਨੀ ਨੇ ਇੰਜੀਨੀਅਰਸ ਰੱਖੇ ਹੋਏ ਆ।
सर, हमारी कंपनी का काम सिर्फ सीमेंट बनाना नहीं है, घर बनाना है लोगों का। तो घर बनाने में जितनी चीज़ों की ज़रूरत पड़ेगी वो हम प्रोवाइड करेंगे, क्योंकि हमारी सर्विस ही हमारे लिए बहुत मायने रखती है।